ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਮਨੁਰੀਤ ਕੌਰ ਹੈ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਤੁਸੀਂ ਆਪਣੇ ਐਗਜ਼ਾਮਸ ਦੇ ਵਿੱਚ ਅਪ ਟੂ ਨੱਬੇ ਪਰਸੈਂਟ ਸਕੋਰ ਕਿਵੇਂ ਕਰ ਸਕਦੇ ਹੋ, ਕਿਉਂਕਿ ਮੈਂ ਖੁਦ ਆਪਣੇ ਐਗਜ਼ਾਮ ਦੇ ਵਿੱਚ ਅਪ ਟੂ ਨੱਬੇ ਪਰਸੈਂਟ ਸਕੋਰ ਕਰਦੀ ਹਾਂ। ਸੋ ਹੁਣ ਤੁਸੀਂ ਕਾਪੀ ਪੈਨ ਚੱਕ ਲਓ। ਹੁਣ ਮੈਂ ਤੁਹਾਨੂੰ ਕੁਝ ਇਹੋ ਜਿਹੀਆਂ tips ਦੱਸਣ ਲੱਗੀ ਹਾਂ ਜਿਹਦੇ ਨਾਲ ਤੁਹਾਡਾ ਆਪਣੀ ਪੜ੍ਹਾਈ ਦੇ ਵਿੱਚ ਇੰਟਰਸਟ ਬਹੁਤ ਹੀ ਜ਼ਿਆਦਾ ਵੱਧ ਜਾਊਗਾ। ਮੇਨਲੀ ਕੀ ਦਿੱਕਤ ਹੁੰਦੀ ਹੈ ਕਿ ਆਪਣਾ ਪੜ੍ਹਾਈ ਦੇ ਵਿੱਚ ਜਿਹੜਾ ਮਨ ਨਹੀਂ ਲੱਗਦਾ ਹੈਗਾ। ਸੋ ਪਹਿਲੀ ਟਿਪ ਇਹ ਹੈ ਕਿ ਤੁਸੀਂ ਆਪਣੇ ਮਾਈਂਡ ਨੂੰ ਜਿਹੜਾ ਹੈਗਾ ਰਿਲੈਕਸ ਕਰਨਾ, ਕਿਉਂਕਿ ਜਦੋਂ ਵੀ ਆਪਾਂ ਸਕੂਲ ਤੋਂ ਆਉਂਦੇ ਹਾਂ, ਆਪਾਂ ਬੜੇ ਥੱਕੇ ਹੋਏ ਹੁੰਦੇ ਆਂਗੇ, ਤੇ ਮਾਈਂਡ ਨੂੰ ਰਿਲੈਕਸ ਕਰਨਾ ਜਿਹੜਾ ਬੜਾ ਇੰਪੋਰਟੈਂਟ ਹੁੰਦਾ ਗਾ। ਇਸ ਦੇ ਨਾਲ ਆਪਣਾ ਮਾਈਂਡ ਐਕਟਿਵ ਹੋ ਜਾਂਦਾ ਗਾ ਤੇ ਜਿਹਦੇ ਨਾਲ ਆਪਾਂ ਪੜ੍ਹਾਈ ਵੀ ਬੜੀ ਆਸਾਨੀ ਨਾਲ ਕਰ ਸਕਦੇ ਹਾਂ। ਤੁਸੀਂ ਮਾਈਂਡ ਨੂੰ ਰਿਲੈਕਸ ਕਰਨਾ ਕਿਵੇਂ ਆ? ਜਿਵੇਂ ਆਪਾਂ ਟੀ ਵੀ ਦੇਖ ਲੈਂਦੇ ਹਾਂ, ਥੋੜ੍ਹਾ ਬਹੁਤਾ ਖੇਡ ਲੈਂਦੇ ਹਾਂ, ਹੈ ਨਾ, ਅਤੇ ਕੋਈ ਹੋਰ ਐਕਟੀਵਿਟੀਜ਼ ਹੁੰਦੀ ਜਿਹਦੇ ਵਿੱਚ ਤੁਹਾਡਾ ਮਨ ਲੱਗਦਾ ਗਾ, ਜਿਵੇਂ ਆਰਟ ਐਂਡ ਕਰਾਫਟ, ਇਹ ਸਾਰਾ ਕੁਛ ਕਰਕੇ ਇਸ ਦੇ ਨਾਲ ਆਪਣਾ ਮਾਈਂਡ ਰਿਲੈਕਸ ਹੋ ਜਾਂਦਾ ਅਤੇ ਐਕਟਿਵ ਹੁੰਦਾ ਗਾ, ਜਿਹਦੇ ਨਾਲ ਆਪਣਾ ਪੜ੍ਹਾਈ ਦੇ ਵਿੱਚ ਇੰਟਰਸਟ ਵੱਧਦਾ ਗਾ। ਸੋ ਮੇਰੀ ਸੈਕਿੰਡ ਟਿਪ ਇਹ ਹੈ ਕਿ ਤੁਸੀਂ ਜਦੋਂ ਵੀ ਪੜ੍ਹਾਈ ਕਰਨੀ ਸ਼ੁਰੂ ਕਰਨੀ ਆ ਨਾ, ਸਾਰਿਆਂ ਨਾਲੋਂ ਪਹਿਲਾਂ ਤੁਸੀਂ ਆਪਣਾ ਫੇਵਰੇਟ ਸਬਜੈਕਟ ਚੱਕਣਾ ਗਾ, ਕਿਉਂਕਿ ਇਸ ਦੇ ਨਾਲ ਕੀ ਹੁੰਦਾ ਗਾ, ਤੁਹਾਡਾ ਜਿਹੜਾ ਇੰਟਰਸਟ ਪੜ੍ਹਾਈ ਦੇ ਵਿੱਚ ਵਧਣ ਲੱਗ ਜਾਂਦਾ ਗਾ। ਕਦੇ ਵੀ ਤੁਹਾਨੂੰ ਜਿਹੜਾ ਸਬਜੈਕਟ ਬੋਰਿੰਗ ਲੱਗਦਾ, ਉਹ ਤੋਂ ਸ਼ੁਰੂ ਨਾ ਕਰੋ, ਕਿਉਂਕਿ ਇਹਦੇ ਨਾਲ ਆਪਾਂ ਬੋਰ ਹੋਣ ਲੱਗ ਜਾਂਦੇ ਹੈਗੇ ਅਤੇ ਆਪਣਾ ਜਿਹੜਾ ਮਾਈਂਡ ਆ ਉਹ ਥੱਕਣ ਲੱਗ ਜਾਂਦਾ ਗਾ, ਆਪਾਂ ਪੜ੍ਹਾਈ ਦੇ ਵਿੱਚ ਇੰਟਰਸਟ ਜਿਹੜਾ ਘੱਟਦਾ ਜਾਂਦਾ ਗਾ। ਇਹ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟਿਪ ਹੈ, ਤੁਸੀਂ ਇਹਨੂੰ ਤਾਂ ਹਮੇਸ਼ਾ ਹੀ ਫੋਲੋ ਕਰਨਾ ਗਾ। ਜਿਵੇਂ ਕਿ ਮੇਰਾ ਫੇਵਰੇਟ ਸਬਜੈਕਟ ਮੈਥ ਹੈ, ਮੈਂ ਹਮੇਸ਼ਾ ਹੀ ਮੈਥ ਤੋਂ ਸ਼ੁਰੂ ਕਰਦੀ ਹਾਂ, ਕਿਉਂਕਿ ਮੈਨੂੰ ਉਹ ਬੜਾ ਇੰਟਰਸਟਿੰਗ ਲੱਗਦਾ ਗਾ ਅਤੇ ਮੈਨੂੰ ਲੱਗਦਾ ਕਿ ਮੈਥ ਇੱਕ ਗੇਮ ਦੀ ਤਰ੍ਹਾਂ ਗਾ, ਜਿਹਦੇ ਨਾਲ ਮੇਰਾ ਇੰਟਰਸਟ ਵੱਧਦਾ ਗਾ, ਮੇਰਾ ਮਾਈਂਡ ਐਕਟਿਵ ਹੁੰਦਾ ਗਾ ਅਤੇ ਮੈਂ ਹੌਲੀ ਹੌਲੀ ਕਰਕੇ ਫਿਰ ਦੂਸਰੇ ਸਬਜੈਕਟ ਨੂੰ ਪੜ੍ਹਨਾ ਸ਼ੁਰੂ ਕਰਦੀ ਹੁੰਦੀ ਹਾਂ, ਤਾਂ ਕਿ ਮੈਂ ਬਿਲਕੁਲ ਵੀ ਸਟੱਡੀ ਕਰਨ ਦੇ ਵੇਲੇ ਬੋਰ ਨਾ ਹੋਵਾਂ। ਸੋ ਮੇਰੀ ਥਰਡ ਟਿਪ ਇਹ ਹੈ ਕਿ ਤੁਸੀਂ ਹਮੇਸ਼ਾ ਜਦੋਂ ਵੀ ਸਟੱਡੀ ਕਰਨੀ ਆ, ਤੁਸੀਂ ਇਕੱਲੇ ਬੈਠਣਾ ਗਾ। ਇਹਦੇ ਨਾਲ ਕੀ ਹੁੰਦਾ ਗਾ ਕਿ ਤੁਹਾਡਾ ਕੋਂਸਨਟਰੇਟ ਸਟੱਡੀ ਵੱਲ ਜ਼ਿਆਦਾ ਹੁੰਦਾ ਹੈਗਾ ਅਤੇ ਤੁਹਾਡਾ ਜਿਹੜਾ ਮਾਈਂਡ ਡਾਇਵਰਟ ਨਹੀਂ ਹੁੰਦਾ। ਕਈ ਵਾਰ ਆਪਾਂ ਇੱਦਾਂ ਕਰਦੇ ਹੁੰਦੇ ਹਾਂ ਕਿ ਆਪਾਂ ਗੱਲਾਂ ਜਿੱਥੇ ਹੁੰਦੀਆਂ ਹੁੰਦੀਆਂ ਨਾ, ਉੱਥੇ ਜਾ ਕੇ ਬੈਠ ਜਾਂਦੇ ਹਾਂ ਪੜ੍ਹਾਈ ਕਰਨ। ਇਹਦੇ ਨਾਲ ਆਪਣਾ ਮਾਈਂਡ ਡਾਇਵਰਟ ਹੁੰਦਾ ਗਾ ਅਤੇ ਆਪਾਂ ਸਟੱਡੀ ਦੇ ਵਿੱਚ ਕੋਂਸਨਟਰੇਟ ਨਹੀਂ ਕਰ ਸਕਦੇ ਹੁੰਦੇ। ਸੋ ਇਹ ਇੱਕ ਬਹੁਤ ਹੀ ਜ਼ਿਆਦਾ ਧਿਆਨ ਵਿੱਚ ਰੱਖਣ ਵਾਲੀ ਗੱਲ ਹੈ, ਤੁਸੀਂ ਹਮੇਸ਼ਾ ਹੀ ਇਕੱਲੇ ਬਹਿ ਕੇ ਪੜ੍ਹਿਆ ਕਰੋ ਤਾਂ ਕਿ ਤੁਸੀਂ ਐਗਜ਼ਾਮਸ ਦੇ ਵਿੱਚ ਈਜ਼ੀਲੀ ਟੋਪ ਕਰ ਸਕੋ। ਫੋਰਥ ਟਿਪ ਇਹ ਹੈ ਕਿ ਜਦੋਂ ਵੀ ਤੁਸੀਂ ਪੜ੍ਹਾਈ ਕਰਨੀ ਹੈ ਤਾਂ ਤੁਸ ਤੁਹਾਡੇ ਕੋਲ ਫੋਨ ਨਹੀਂ ਹੋਣਾ ਚਾਹੀਦਾ। ਤੁਸੀਂ ਫੋਨ ਨੂੰ ਹਮੇਸ਼ਾ ਦੂਰ ਰੱਖ ਕੇ ਪੜ੍ਹਾਈ ਕਰੋ। ਜਿਵੇਂ ਕਿ ਮੋਬਾਈਲ ਕੋਲ ਪਿਆ ਗਾ, ਆਪਾਂ ਫੋਨ ਚੱਕ ਲਿਆ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਆਪਾਂ ਇੰਸਟਾਗ੍ਰਾਮ, ਸਨੈਪਚੈਟ ਅੱਧੇ ਘੰਟੇ ਘੰਟੇ ਤੋਂ ਦੇਖ ਰਹੇ ਹੈਗੇ, ਅਤੇ ਇਸੇ ਤਰੀਕੇ ਨਾਲ ਟਾਈਮ ਲੰਘ ਜਾਂਦਾ ਗਾ ਅਤੇ ਆਪਾਂ ਸਟੱਡੀ ਨਹੀਂ ਕਰ ਪਾਉਂਦੇ ਹੈਗੇ। ਹੁਣ ਜਿਵੇਂ ਕਈ ਬੱਚਿਆਂ ਦੀ ਸਟੱਡੀਜ਼ ਹੈ ਨਾ ਔਨਲਾਈਨ ਹੁੰਦੀਆਂ ਗੀਆਂ, ਤੁਸੀਂ ਇਹ ਜ਼ਰੂਰ ਦੇਖਣਾ ਕਿ ਤੁਹਾਡੇ ਮੋ ਮੋਬਾਈਲ ਦੇ ਵਿੱਚ ਜਿਹਦੇ ਵਿੱਚ ਤੁਸੀਂ ਸਟੱਡੀ ਕਰ ਰਹੇ ਹੋਗੇ, ਉਸ ਦੇ ਵਿੱਚ ਸਨੈਪਚੈਟ, ਇੰਸਟਾਗ੍ਰਾਮ, ਫੇਸਬੁੱਕ ਵਗੈਰਾ ਵਾਲੀ ਕੋਈ ਚੀਜ਼ ਨਾ ਹੋਵੇ, ਜਿਹਦੇ ਨਾਲ ਤੁਹਾਡਾ ਮੋ ਮਾਈਂਡ ਹੈ ਉਹ ਡਿਸਟਰੈਕਟ ਨਹੀਂ ਹੋਊਗਾ। ਅਤੇ ਇਹ ਇੱਕ ਬਹੁਤ ਹੀ ਵਧੀਆ ਟਿਪ ਆ ਗਈ, ਮੈਂ ਖੁਦ ਇਸ ਨੂੰ ਫੋਲੋ ਕਰਦੀ ਹਾਂ। ਫਿਫਥ ਐਂਡ ਲਾਸਟ ਟਿਪ ਇਹ ਹੈ ਕਿ ਤੁਸੀਂ ਜਦੋਂ ਵੀ ਸਟੱਡੀ ਕਰਨੀ ਆ ਤਾਂ ਅੱਧੇ ਅੱਧੇ ਘੰਟੇ ਤੋਂ ਬਾਅਦ ਬ੍ਰੇਕ ਲਿਆ ਕਰੋ। ਇਸ ਦੇ ਨਾਲ ਆਪਣਾ ਮਾਈਂਡ ਰਿਲੈਕਸ ਰਹਿੰਦਾ ਹੈਗਾ ਅਤੇ ਆਪਾਂ ਬੋਰ ਫੀਲ ਨਹੀਂ ਕਰਦੇ। ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟਿਪ ਹੈ। ਮੈਂ ਹਮੇਸ਼ਾ ਕੀ ਕਰਦੀ ਹੁੰਦੀ ਹਾਂ, ਮੈਂ ਤੀਹ ਮਿੰਟ ਪੜ੍ਹਾਈ ਕਰਨ ਤੋਂ ਬਾਅਦ ਹਮੇਸ਼ਾ ਦਸ ਪੰਦਰਾਂ ਮਿੰਟ ਦਾ ਬ੍ਰੇਕ ਜ਼ਰੂਰ ਲੈਂਦੀ ਹਾਂ। ਇਸ ਦੇ ਨਾਲ ਮੇਰਾ ਮਾਈਂਡ ਬੜਾ ਐਕਟਿਵ ਰਹਿੰਦਾ ਹੈਗਾ ਅਤੇ ਮੈਂ ਬੋਰ ਬਿਲਕੁਲ ਵੀ ਨਹੀਂ ਫੀਲ ਕਰਦੀ ਪੜ੍ਹਾਈ ਕਰਨ ਦੇ ਸਮੇਂ। ਇਸ ਦੇ ਵਿੱਚ ਜਿਹੜਾ ਆਪਾਂ ਆਹ ਟੈਨ ਤੋਂ ਫਿਫਟੀਨ ਮਿੰਟ ਦਾ ਬ੍ਰੇਕ ਲੈਣਾ ਗਾ ਨਾ, ਇਹਦੇ ਵਿੱਚ ਇੱਦਾਂ ਨਹੀਂ ਹੈਗਾ ਵੀ ਆਪਾਂ ਮੋਬਾਈਲ ਦੇਖ ਲਿਆ, ਟੀ ਵੀ ਦੇਖ ਲਿਆ, ਨਹੀਂ। ਜਿਵੇਂ ਕਿ ਕੁਛ ਖਾ ਪੀ ਲਿਆ, ਫਰੂਟਸ ਵਗੈਰਾ ਖਾ ਲਏ, ਆਪਣੇ ਸਨੈਕਸ ਖਾ ਲਏ, ਹੈ ਨਾ, ਅਤੇ ਥੋੜ੍ਹਾ ਬਹੁਤਾ ਤੋਰਾ ਫੇਰਾ ਕਰ ਲਿਆ। ਇਸ ਦੇ ਨਾਲ ਮਾਈਂਡ ਬੜਾ ਐਕਟਿਵ ਰਹਿੰਦਾ ਗਾ। ਇਹ ਸੀ ਮੇਰੀਆਂ ਕੁਛ ਕੁ ਟਿਪਸ ਜਿਹਦੇ ਨਾਲ ਸਟੱਡੀ ਕਰਨੀ ਬੜੀ ਹੀ ਇੰਟਰਸਟਿੰਗ ਲੱਗਦੀ ਹੈ ਅਤੇ ਆਪਾਂ ਬਿਲਕੁਲ ਵੀ ਬੋਰ ਫੀਲ ਨਹੀਂ ਕਰਦੇ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਮੇਰੀਆਂ tips ਵਧੀਆ ਲੱਗੀਆਂ ਹੋਣਗੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।